ਜੀ।
ਹਾਂਜੀ ਹਾਂਜੀ।
ਅ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ, ਤੁਹਾਡਾ ਸਾਰਿਆਂ ਦਾ ਧੰਨਵਾਦ, ਗ੍ਰੀਟਿੰਗਸ ਮੇਰੇ ਵੱਲੋਂ ਤੇ ਗਰਗ ਸਾਹਿਬ ਵੱਲੋਂ। ਤੇ ਅੱਜ ਦੀ ਜੋ ਪ੍ਰੈਸ ਕਾਨਫਰੰਸ ਅਸੀਂ ਕਾਲ ਕੀਤੀ ਹੈ ਲੋਕਲ ਬੋਡੀ ਡਿਪਾਰਟਮੈਂਟ ਵੱਲੋਂ, ਵੀਹ ਸੌ ਬਾਈ ਵਿੱਚ ਪੰਜਾਬ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰੀ ਦਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਅਸੀਂ ਹਰ ਦਿਲ ਅਜ਼ੀਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਜੋ ਉਹਨਾਂ ਦਾ ਮਿਸ਼ਨ ਹੈਗਾ, ਵਿਜ਼ਨ ਹੈਗਾ, ਹੱਸਦਾ ਖੇਡਦਾ ਪੰਜਾਬ, ਰੰਗਲਾ ਪੰਜਾਬ, ਪੜ੍ਹਿਆ ਲਿਖਿਆ ਪੰਜਾਬ, ਤੰਦਰੁਸਤ ਪੰਜਾਬ, ਰੋਜ਼ਗਾਰ ਵਾਲਾ ਪੰਜਾਬ, ਤੇ ਇਸ ਨੂੰ ਹੋਰ ਅੱਗੇ ਵਧਾਈਏ। ਜੇ ਮੈਂ ਅਸੀਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ, ਮੈਂ ਸਾਫ਼ ਸੁਥਰਾ ਪੰਜਾਬ ਤੇ ਰੋਸ਼ਨ ਪੰਜਾਬ। ਤੇ ਮੈਨੂੰ ਬੜਾ ਮਾਣ ਆਪਣੇ ਮਹਿਕਮੇ ਤੇ, ਅਧਿਕਾਰੀਆਂ ਤੇ, ਕਰਮਚਾਰੀਆਂ ਤੇ। ਸਪੈਸ਼ਲੀ ਜੇ ਮੈਂ ਗੱਲ ਕਰਾਂ, ਜਿਹੜੇ ਸਾਡੇ ਸਫਾਈ ਸੇਵਕ ਨੇ, ਸੀਵਰਮੈਨ ਨੇ, ਉਹ ਦਿਨ ਰਾਤ ਉਹ ਪੰਜਾਬ ਦੀ ਸੇਵਾ ਲਈ, ਪੰਜਾਬ ਦੀ ਲੋਕਾਂ ਦੀ ਸੇਵਾ ਲਈ ਤੇ ਸ਼ਹਿਰਾਂ ਦੀ ਸਫਾਈ ਲਈ ਉਹ ਲੱਗੇ ਨੇ। ਤੇ ਮੈਨੂੰ ਬੜਾ ਮਾਣ ਹੋਵੇਗਾ ਕਿ ਜੇ ਅਸੀਂ ਉਹਨਾਂ ਲਈ ਜਿਹੜਾ ਸ਼ਬਦ ਹੈ ਸਫਾਈ ਸੈਨਿਕ ਵੀ ਵਰਤ ਲਈਏ ਤੇ ਉਹ ਵੀ ਮੈਨੂੰ ਲੱਗਦਾ ਕਿ ਉਹ ਕਿਸੇ ਤੋਂ ਘੱਟ ਨਹੀਂ ਹੋਏਗਾ, ਉਹਨਾਂ ਉਹਦੇ ਉਹਦੇ ਵਿੱਚ ਉਹਨਾਂ ਦਾ ਮਾਣ ਵਧੇਗਾ। ਤੇ ਤਕਰੀਬਨ ਸਾਡੇ ਕੋਲ ਪੂਰੇ ਪੰਜਾਬ ਵਿੱਚ ਜਿਹੜੀ ਲੋਕਲ ਬੋਡੀਜ਼ ਹੈਗੀਆਂ, ਉਹ ਇੱਕ ਸੌ ਛਿਆਹਠ ਨੰਬਰ ਹੈਗਾ, ਉਹਦੇ ਵਿੱਚ ਤੇਰਾਂ ਕਾਰਪੋਰੇਸ਼ਨਸ ਨੇ ਤੇ ਇੱਕ ਸੌ ਤਰਵੰਜਾ ਨਗਰ ਪੰਚਾਇਤ, ਨਗਰ ਕੌਂਸਲਸ ਨੇ। ਤੇ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਰੱਖੀ ਹੈ, ਇੱਕ ਮਿਸ਼ਨ ਨੂੰ ਲੈ ਕੇ ਅਸੀਂ ਆਏ ਆ, ਪੰਜਾਬ ਸੜਕ ਸਫਾਈ ਮਿਸ਼ਨ, ਕਿ ਜਿਹਦੇ ਵਿੱਚ ਕਿ ਇਹ ਮੈਂ ਕਹੂੰਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੀ ਪਹਿਲ ਕਦਮੀ ਹੈਗੀ ਕਿ ਅਸੀਂ ਇਹ ਪਹਿਲੀ ਵਾਰ ਕਿ ਜਿਹੜੀ ਰੋਡਸ ਦੀ ਜਿਹੜੀ ਨਿਗਰਾਨੀ ਆ ਜਾਂ ਦੇਖਭਾਲ ਆ ਜਾਂ ਰੱਖ ਰਖਾਓ ਹੈਗਾ, ਉਹਦੀ ਅਸੀਂ ਜ਼ਿੰਮੇਵਾਰੀ ਕਹੀਏ ਜਾਂ ਉਹਨਾਂ ਨੂੰ ਆਪਣੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ, ਕਲਾਸ ਵਨ ਅਫਸਰ ਸਾਹਿਬਾਨ, ਉਹਨਾਂ ਨੂੰ ਗੋਦ ਦੇਣਾ, ਇਸ ਲਈ ਅਸੀਂ ਉਧਰ ਆਪਾਂ ਚੱਲ ਰਹੇ ਹਾਂ। ਤੇ ਅਸੀਂ ਇੱਕ ਇਤਿਹਾਸਿਕ ਮੋੜ ਤੇ ਅਸੀਂ ਖੜੇ ਹਾਂ, ਜਿੱਥੇ ਕਿ ਅਸੀਂ ਗੁੱਡ ਗਵਰਨੈਂਸ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਅਸੀਂ ਉਹਨੂੰ ਰੀਡਿਫਾਈਨ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਅਫਸਰ ਸਾਹਿਬਾਨਾਂ ਦੀ ਜਵਾਬਦੇਹੀ, ਅਕਾਊਂਟੇਬਿਲਟੀ, ਜਿਹਦੇ ਵਿੱਚ ਨਾਗਰਿਕ ਤੇ ਵਿਸ਼ਵਾਸ ਤੇ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਬਦਲਾਅ, ਚੇਂਜਸ ਆ ਰਹੇ ਆ, ਉਹਨੂੰ ਅਸੀਂ ਆਪਾਂ ਅੱਗੇ ਉਹਨੂੰ ਦੇਖਣਾ ਚਾਹੁੰਦੇ ਨੇ। ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਜ਼ਨ ਹੈਗਾ ਕਿ ਸਾਫ਼ ਪੰਜਾਬ, ਸਾਫ਼ ਸੁਥਰਾ ਪੰਜਾਬ, ਇੱਕ ਰੋਸ਼ਨ ਪੰਜਾਬ, ਇਹ ਸਾਰੇ ਦੇਸ਼ ਵਿੱਚੋਂ ਪੰਜਾਬ ਪਹਿਲੇ ਨੰਬਰ ਤੇ ਆਵੇ, ਅਵਲ ਨੰਬਰ ਤੇ ਹੋਵੇ। ਤੇ ਇਸ ਮਿਸ਼ਨ ਨੂੰ ਅੱਜ ਅਸੀਂ ਆਪਾਂ ਲਾਂਚ ਕਰਨ ਜਾ ਰਹੇ ਹਾਂ ਆਪਾਂ ਇੱਕ ਬੜੀ ਯੋਜਨਾਬੱਧ ਤਕਨੀਕ ਦੇ ਨਾਲ, ਪੰਜਾਬ ਸੜਕ ਸਫਾਈ ਮਿਸ਼ਨ, ਜਿਸ ਦਾ ਨਾਂ ਰੱਖਿਆ ਸੀ ਆਪਾਂ ਪੰਜਾਬ ਸੜਕ ਸਫਾਈ ਮਿਸ਼ਨ। ਤੇ ਅੱਜ ਤੋਂ ਹੀ ਮੈਂ ਕਹੂੰਗਾ ਕਿ ਇਹ ਕੋਈ ਇੰਸਟਰਕਸ਼ਨਸ ਨਹੀਂ ਦੇ ਰਹੇ ਅਸੀਂ, ਆਪਾਂ ਐਕਸ਼ਨ ਮੋਡ 'ਚ ਹੀ ਹੈਗੇ ਆ। ਤੇ ਅੱਜ ਤੋਂ ਹੀ ਪੂਰੇ ਪੰਜਾਬ ਵਿੱਚ ਜਿੱਥੇ ਵੀ ਸਾਡੀ ਲੋਕਲ ਬੋਡੀਜ਼ ਹੈਗੀਆਂ ਤੇ ਉੱਥੋਂ ਸੁਨੇਹਾ ਲੱਗ ਜਾਏਗਾ। ਤੇ ਇਹਦਾ ਉਦੇਸ਼, ਜਿਹੜਾ ਆਬਜੈਕਟਿਵ ਹੈਗਾ, ਜਿਹੜਾ ਕਹੀਏ ਮਕਸਦ ਇਹਦਾ ਕੀ ਹੈਗਾ ਕਿ ਰਿਸਪੌਂਸਿਬਿਲਟੀ ਅਸੀਂ ਦੇਣੀ ਹੈ ਆਪਣੇ ਅਫਸਰ ਸਾਹਿਬਾਨਾਂ ਨੂੰ। ਇੱਕ ਤਰ੍ਹਾਂ ਦੀ ਉਹ ਸੜਕ ਨੂੰ ਉਹ ਗੋਦ ਲੈਣਗੇ, ਉਸ ਸੜਕ ਨੂੰ, ਉਸ ਰਸਤੇ ਨੂੰ ਉਹਦੇ ਉਹ ਜ਼ਿੰਮੇਵਾਰੀ ਵਾਂਗ ਉਹਨੂੰ ਉਹਦੀ ਦੇਖ ਦੇਖਭਾਲ ਕਰਨਗੇ, ਸਾਂਭ ਸੰਭਾਲ ਕਰਨਗੇ, ਰੱਖ ਰਖਾਵ ਕਰਨਗੇ। ਤੇ ਮੈਂ ਕਹੂੰਗਾ ਜਿਹੜੇ ਸਿਵਿਕ ਇਨਫਰਾਸਟ੍ਰਕਚਰ ਹੁੰਦੇ ਹੈਗੇ, ਜਿਹੜੇ ਸਟੈਂਡਰਡ ਜਿਹੜੇ ਅਸੀਂ ਮੇਨਟੇਨ ਕਰਨੇ ਹੁੰਦੇ, ਹਾਈ ਸਟੈਂਡਰਡਸ, ਉਹਦੇ ਵਿੱਚ ਉਹ ਪੂਰਾ ਆਪਣਾ ਉਹ ਯੋਗਦਾਨ ਪਾਉਣਗੇ ਜੀ। ਇਹ ਤਕਰੀਬਨ ਜੇ ਅਸੀਂ ਗਾਈਡਲਾਈਨਸ ਦੀ ਗੱਲ ਕਰ ਲਈਏ, ਇਹ ਹਰੇਕ ਡਿਸਟ੍ਰਿਕਟ ਲੈਵਲ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ, ਸਾਡੇ ਡੀਸੀ ਸਾਹਿਬਾਨ ਵੱਲੋਂ ਉਹ ਦਿੱਤੀਆਂ ਜਾਣਗੀਆਂ। ਤੇ ਇਹਦੇ ਵਿੱਚ ਉਸ ਸ਼ਹਿਰ ਦੇ ਸਾਰੇ ਕਲਾਸ ਵਨ ਆਫੀਸਰ, ਚਾਹੇ ਉਹ ਡੀਸੀ ਸਾਹਿਬਾਨ ਹੋਣ, ਏਡੀਸੀ ਸਾਹਿਬਾਨ, ਸਾਡੇ ਐਸਡੀਐਮ ਸਾਹਿਬਾਨ, ਚਾਹੇ ਕਮਿਸ਼ਨਰ ਸਾਹਿਬਾਨ ਹੋਣ, ਚਾਹੇ ਸਾਡੇ ਈਓ ਸਾਹਿਬਾਨ ਹੋਣ, ਉਹਨਾਂ ਨੂੰ ਹਰੇਕ ਨੂੰ ਤਕਰੀਬਨ ਕਹਿ ਸਕਦੇ ਕਿ ਅਸੀਂ ਦਸ ਕਿਲੋਮੀਟਰ ਜਿਹੜਾ ਸਟ੍ਰੈਚ ਹੈਗਾ ਰੋਡ ਦਾ, ਅਸੀਂ ਆਪਾਂ ਨੂੰ ਦੇ ਦਾਂਗੇ ਆਪਾਂ, ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੋਗੀ ਉਹਨਾਂ ਦੀ ਰੱਖ ਰਖਾਵ ਦੀ, ਸਾਂਭ ਸੰਭਾਲ ਦੀ, ਦੇਖ ਰੇਖ ਦੀ, ਚਾਹੇ ਉਹਦੇ ਵਿੱਚ ਪੋਰਟ ਹੋਲਸ ਦੀ ਗੱਲ ਕਰ ਲਈਏ, ਉਹਨਾਂ ਦੀ ਰਿਪੇਅਰ ਦੀ, ਚਾਹੇ ਉਹ ਰੋਡ ਦੀ ਬਿਊਟੀਫਿਕੇਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਫੁੱਟਪਾਥ ਦੀ ਗੱਲ ਕਰ ਲਈਏ, ਚਾਹੇ ਉਹ ਰਸਤੇ, ਚਾਹੇ ਰੋਡ ਤੇ ਉਹ ਕੋਈ ਵੇਸਟ ਪਿਆ ਹੋਵੇ, ਕੂੜਾ ਪਿਆ ਹੋਵੇ, ਉਹਦੀ ਲਿਫਟਿੰਗ ਦੀ ਜ਼ਿੰਮੇਵਾਰੀ ਉਹ ਉਹਨਾਂ ਦੀ ਹੋਏਗੀ। ਤੇ ਬੜੀ ਅਸੀਂ ਟੈਕਨੀਕਲੀ ਅਸੀਂ ਇਹਨੂੰ ਆਪਾਂ ਅਪਲਾਈ ਕਰਾਂਗੇ ਆਪਾਂ, ਜਿਹਦੇ ਵਿੱਚ ਰਿਪੋਰਟਿੰਗ ਵੀ ਹੋਵੇਗੀ, ਮੋਬਾਈਲ ਐਪਲੀਕੇਸ਼ਨ ਦਿੱਤੀ ਜਾਏਗੀ, ਜਿਹਦੇ ਵਿੱਚ ਉਹ ਰੀਅਲ ਟਾਈਮ ਡਾਟਾ ਕੈਪਚਰ ਜਿਹੜਾ ਹੁੰਦਾ ਹੈਗਾ, ਜਿਹਦੇ ਵਿੱਚ ਲੋਕੇਸ਼ਨ, ਟਾਈਮ, ਡੇਟ ਸਾਰਾ ਕੁਝ ਉਹਦੇ ਵਿੱਚ ਹੋਏਗਾ। ਤੇ ਉਹ ਅੱਗੇ ਜਿਹੜੇ ਕੰਸਰਨ ਯੂਐਲਬੀਜ਼ ਜਾਂ ਕੰਸਰਨ ਜਿਹੜੇ ਸਾਡੇ ਕਾਰਪੋਰੇਸ਼ਨ ਹੈਗੇ ਆ, ਉਹਨਾਂ ਨੂੰ ਫਾਰਵਰਡ ਕੀਤਾ ਜਾਏਗੀ। ਜਿੱਥੇ ਵੀ ਉਹਨਾਂ ਨੂੰ ਲੱਗਿਆ ਕਿ ਕੂੜਾ ਪਿਆ ਆ, ਜਿੱਥੇ ਵੀ ਲੱਗਿਆ ਕਿ ਪੋਰਟ ਹੋਲ ਹੈਗਾ ਆ, ਨੁਕਸਾਨ ਕਰ ਰਿਹਾ ਹੈਗਾ, ਜਿੱਥੇ ਸਫਾਈ ਨਹੀਂ ਹੈਗੀ, ਉਹ ਸਾਰੇ ਦਾ ਸਾਰਾ ਉਹ ਥਰੂ ਮੋਬਾਈਲ ਐਪਲੀਕੇਸ਼ਨ ਉਹ ਅਪਲੋਡ ਕੀਤਾ ਜਾਵੇਗਾ। ਤੇ ਡਿਸਟ੍ਰਿਕਟ ਲੈਵਲ ਤੇ ਇੱਕ WhatsApp ਵੀ ਗਰੁੱਪ ਬਣਾਇਆ ਜਾਏਗਾ ਕਾਰਪੋਰੇਸ਼ਨ ਦੇ ਲੈਵਲ ਤੇ, ਜਿੱਥੇ ਕਾਰਪੋਰੇਸ਼ਨਸ ਹੈਗੀਆਂ ਜੀ, ਜਿੱਥੇ ਜ਼ਿਲ੍ਹੇ ਹੈਗੇ, ਡਿਸਟ੍ਰਿਕਟ ਹੈਗੇ, ਜਿੱਥੇ ਯੂਐਲਬੀਜ਼ ਹੈਗੀਆਂ, ਉਸ ਲੈਵਲ ਤੇ ਇੱਕ ਗਰੁੱਪ ਬਣਾ ਕੇ ਉਹਦੇ ਵਿੱਚ ਉਹ ਸਾਰਾ ਡਾਟਾ ਪੋਸਟ ਵੀ ਕੀਤਾ ਜਾਏਗਾ। ਤੇ ਉਹਦੇ ਵਿੱਚ ਅਸੀਂ ਵੀ ਹੋਵਾਂਗੇ, ਸਾਡੇ ਹੈੱਡਕੁਆਟਰ ਤੋਂ ਆਫੀਸਰਸ ਵੀ ਹੋਣਗੇ ਤੇ ਨਾਲ ਲੋਕਲ ਐਮਐਲਏਸ ਵੀ ਹੋ ਜਾਣਗੇ, ਤਾਂ ਕਿ ਸਾਨੂੰ ਪਤਾ ਚੱਲਦਾ ਰਹੂਗਾ ਕੀ ਪ੍ਰੋਬਲਮ ਆ, ਕਿੱਥੇ ਪ੍ਰੋਬਲਮ ਹੈਗਾ। ਉਹਦੀ ਜਿਹੜੀ ਫਾਲੋ ਅਪ ਹੈਗੀ ਆ, ਉਹਦੇ ਲੈਣ ਵੀ ਸਾਨੂੰ ਬੜੀ ਉਹ ਉਹ ਈਜ਼ੀ ਹੋਏਗਾ। ਤੇ ਬੜੀ ਇਹ ਯੋਜਨਾਬੱਧ ਸਾਡੀ ਕੰਪੇਨਿੰਗ ਪਲੈਨਿੰਗ ਹੈਗੀ ਆ ਕਿ ਹਰੇਕ ਅਫਸਰ ਸਾਹਿਬਾਨ ਨੂੰ ਉਹਦਾ ਪੂਰਾ, ਜਿੰਨੇ ਵੀ ਅਸੀਂ ਆਪਾਂ ਸਟ੍ਰੈਚ ਦੇਵਾਂਗੇ ਰੋਡ ਦਾ, ਕਿੱਥੋਂ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਖਤਮ ਹੋ ਰਹੀ ਆ, ਡੇਲੀ ਬੇਸਿਸ ਤੇ ਉਹਦੀ ਉਹ ਉਹਨਾਂ ਦੀ ਮੋਨੀਟਰਿੰਗ ਹੋਏਗੀ। ਤੇ ਮੈਂ ਜੋ ਇਸ ਤੋਂ ਜਿਹੜੀ ਜਿਹੜੀ ਕੰਪੇਨ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹੈਗੇ ਆ, ਇਹ ਜਿਹੜੇ ਆਊਟਕਮਸ ਹੈਗੇ, ਮੈਂ ਇਹੀ ਕਹੂੰਗਾ ਕਿ ਇਹ ਇੱਕ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਜਿਨ੍ਹਾਂ ਨੂੰ ਅਸੀਂ ਆਪਾਂ ਇਹ ਜ਼ਿੰਮੇਵਾਰੀ ਦੇਵਾਂਗੇ ਆਪਾਂ, ਜਿੱਦਾਂ ਅਸੀਂ ਆਪਣੇ ਘਰਾਂ 'ਚ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਹੀ ਉਹ ਬਾਹਰ ਵੀ ਇਸ ਸਫਾਈ ਦਾ ਖਿਆਲ ਰੱਖਣਗੇ। ਤੇ ਮੈਂ ਕਹੂੰਗਾ ਕਿ ਇੱਕ ਦਸ ਕਿਲੋਮੀਟਰ ਦਾ ਸਟ੍ਰੈਚ ਜਿਹੜਾ ਰੋਡ ਦਾ ਹੈਗਾ, ਉਹਦੇ ਵਿੱਚ ਸਾਰੀ ਉਹਦੀ ਦੇਖਭਾਲ ਉਹਨਾਂ ਦੇ ਹੱਥ ਹੋਏਗੀ। ਤੇ ਮੈਂ ਇਹੀ ਉਮੀਦ ਕਰਦਾ ਕਿ ਉਹ ਜਿਹੜੀ ਇਹ ਰੋਡ ਅਸੀਂ ਉਹਨੂੰ ਦਵਾਂਗੇ, ਆਪਾਂ ਜਿੰਨਾ ਵੀ ਸਟ੍ਰੈਚ ਅਸੀਂ ਦਵਾਂਗੇ, ਉਹਦੀ ਦੇਖਭਾਲ ਜਿੱਦਾਂ ਅਸੀਂ ਆਪਣੇ ਬੱਚਿਆਂ ਨੂੰ ਆਪਾਂ ਪਾਲੀ ਦਾ ਹੈਗਾ, ਉਹਦੀ ਦੇਖਭਾਲ ਉਹ ਉਸ ਤਰ੍ਹਾਂ ਹੀ ਕਰਨਗੇ। ਤੇ ਅਸੀਂ ਪੰਜਾਬ ਸਰਕਾਰ ਆਪਣੇ ਅਫਸਰ ਸਾਹਿਬਾਨਾਂ ਦਾ ਬੜਾ ਮਾਣ ਕਰਦੀ, ਉਹਨਾਂ ਦੇ ਬੜਾ ਮਾਣ ਕਰਦੀ ਆ। ਤੇ ਬਸ ਇਹੀ ਸੁਨੇਹਾ ਹੈਗਾ ਕਿ ਅਸੀਂ they are good administrator, they are good officers, ਤੇ ਇੱਕ ਰਿਸਪੌਂਸਿਬਲ ਸਿਟੀਜ਼ਨ ਬਣ ਕੇ, ਉਹ ਰੋਡ ਦਾ ਕਸਟੋਡੀਅਨ ਬਣ ਕੇ ਅਸੀਂ ਆਪਾਂ ਜਿੰਨਾ ਕੁ ਅਸੀਂ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਬਿਹਤਰੀ ਲਈ ਅਸੀਂ ਆਪਾਂ ਉਹਨਾਂ ਕੋਲ ਹੈਲਪ ਲੈ ਸਕਦੇ, ਅਸੀਂ ਆਪਾਂ ਲਵਾਂਗੇ। ਸੋ ਇਹੀ ਸੀ ਅੱਜ ਜਿਹੜਾ ਮਿਸ਼ਨ ਸੀ ਅੱਜ ਦਾ, ਪ- ਪੰਜਾਬ ਸੜਕ ਸਾਫ਼ ਮਿਸ਼ਨ, ਸਫਾਈ ਮਿਸ਼ਨ, ਉਹਦੇ ਰਿਲੇਟਡ ਅਸੀਂ ਆਪਾਂ ਪ੍ਰੈਸ ਕਾਨਫਰੰਸ ਕੀਤੀ। ਤੇ ਮੈਂ ਤੁਹਾਡਾ ਇੱਕ ਵਾਰੀ ਫਿਰ ਸਾਰਿਆਂ ਦੇ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਤੇ ਤੁਹਾਡਾ ਸਵਾਗਤ ਕਰਦਾ, and any questions we can take on.
Doctor Sahib.